ਅੱਜ ਅਸੀਂ ਇਹ ਜਿਹੜਾ ਬਿਜਲੀ ਇਹਨਾਂ ਨੇ ਸੋਧ ਬਿੱਲ ਲਿਆਂਦਾ, ਉਹਦੇ ਬਿਹਾਫ ਅਸੀਂ ਕਰਿਆ, ਰੋਸ ਧਰਨਾ ਕਰਿਆ, ਸਾੜੀਆਂ ਨੇ। ਪਹਿਲਾਂ ਵੀ ਅਸੀਂ 2020 ਦੇ ਵਿੱਚ ਸਰਕਾਰ ਨਾਲ ਲੜ ਕੇ ਆਪਣਾ ਹੱਕ ਲਿਆ ਸੀ, ਪਰ ਇਹਨਾਂ ਨੇ ਹੁਣ ਫੇਰ ਟੇਢੇ ਢੰਗ ਨਾਲ ਉਹ ਚਲਾ ਲਿਆ। ਇਸ ਦੇ ਉਹਦੇ ਰੋਸ ਵਜੋਂ ਅੱਜ ਸਾਰੀਆਂ ਜਥੇਬੰਦੀਆਂ, ਬਿਜਲੀ ਮੁਲਾਜ਼ਮ, ਪੈਨਸ਼ਨ ਮਜ਼ਦੂਰ, ਕਿਸਾਨ, ਦੁਕਾਨਦਾਰ ਸਾਰਿਆਂ ਨੇ ਰਲ ਕੇ ਸੰਯੁਕਤ ਮੋਰਚੇ ਦੀ ਕਾਲ ਤੇ ਅੱਜ ਅਸੀਂ ਇਹ ਕਾਪੀਆਂ ਸਾੜੀਆਂ ਨੇ ਤਾਂ ਕਿ ਸਾਡਾ ਵਿਰੋਧ ਮੋਦੀ ਸਰਕਾਰ ਤੱਕ ਔਰ ਭਗਵੰਤ ਮਾਨ ਸਰਕਾਰ ਤੱਕ ਪਹੁੰਚ ਸਕੇ।
ਜਥੇਬੰਦੀਆਂ ਦੀ ਗੱਲ ਕਰੀਏ,
ਡਿਵੀਜ਼ਨ ਹੈੱਡਕੁਆਟਰਾਂ ਤੇ ਜਿਹੜਾ 2025 ਬਿੱਲ ਲੈ ਕੇ ਆਉਂਦੀ ਹੈ ਸਰਕਾਰ, ਪਹਿਲਾਂ 2003 ਵੀ ਆਇਆ ਸੀ, ਉਹਦਾ ਵੀ ਹੁਣ ਤੱਕ ਵਿਰੋਧ ਕੀਤਾ ਤੇ 25 ਦਾ ਵੀ ਵਿਰੋਧ ਕਰਦੇ ਹਾਂ। ਉਹ ਜਿਹੜਾ ਬਿਜਲੀ ਬੋਰਡ ਦਾ ਅਦਾਰਾ ਹੈ, ਲੋਕਾਂ ਦਾ ਅਦਾਰਾ ਹੈ। ਸਾਡੇ ਕਿਸਾਨ ਭਰਾਵਾਂ ਨੇ ਜ਼ਮੀਨਾਂ ਦਿੱਤੀਆਂ ਨੇ, ਉਹਨਾਂ ਤੋਂ ਟੈਕਸ ਕਰਾਇਆ ਗਿਆ, ਮੁਲਾਜ਼ਮਾਂ ਨੇ ਕੰਮ ਕਰਿਆ। ਇਹ ਬਿਜਲੀ ਬੋਰਡ ਅੱਜ ਲੋਕਾਂ ਦਾ ਅਦਾਰਾ, ਜੇ ਲੋਕਾਂ ਦਾ ਇਹ ਅਦਾਰਾ ਬਚ ਸਕਦਾ ਤਾਂ ਇਹਦੇ ਵਿੱਚ ਜਿਹੜੀ ਪੜ੍ਹੇ ਲਿਖੇ ਨੌਜਵਾਨ ਮੁੰਡੇ ਫਿਰਦੇ ਨੇ, ਉਹਨਾਂ ਨੂੰ ਰੁਜ਼ਗਾਰ ਮਿਲ ਸਕਦਾ ਹੈ, ਇਹਦੇ ਵਿੱਚ ਬਿਜਲੀ ਸਸਤੀ ਮਿਲ ਸਕਦੀ ਹੈ। ਬਣਾਈ ਇਸ ਕਰਕੇ ਮਹਿਕਮੇ 'ਤੇ। ਅਸੀਂ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਵੀ ਇਹ ਬਿੱਲ ਵਾਪਸ ਲੈ ਲਵੇ, ਨਹੀਂ ਕਿਸੇ ਵੀ ਹਾਲਤ ਦੇ ਵਿੱਚ ਅਸੀਂ ਲਾਗੂ ਨਹੀਂ ਹੋਣ ਦੇਵੇ। ਜੋ ਮਰਜ਼ੀ ਸਰਕਾਰ ਕਰ ਲਵੇ, ਪਹਿਲਾਂ ਵੀ ਉਹਨੇ ਕਰਿਆ, ਸਾਡੇ 'ਤੇ ਬਹੁਤ ਹਮਲੇ ਕਰੇ ਨੇ, ਸਾਰਿਆਂ ਨੂੰ ਪਤਾ, ਸਾਨੂੰ ਪਤਾ ਹੀ ਆ ਵੀ ਸਸਪੈਂਡ ਕੀਤੇ, ਬਦਲੀਆਂ ਕੀਤੀਆਂ, ਡਿਸਮਿਸ ਕੀਤੇ ਤੇ ਉਸ ਮੌਕੇ ਵੀ ਅਸੀਂ ਡਰੇ ਨਹੀਂ ਹੈਗੇ, ਕਿਉਂ ਜਿਹੜਾ ਬਿਜਲੀ ਬੋਰਡ ਦਾ ਅਦਾਰਾ ਲੋਕਾਂ ਦਾ ਅਦਾਰਾ, ਲੋਕ ਇਹਨੂੰ ਬਚਾਉਣਗੇ ਹਰ ਹਾਲਤ ਦੇ ਵਿੱਚ। ਸਰਕਾਰ ਨੂੰ ਚੇਤਾਵਨੀ ਹੈ ਵੀ ਆਪਣਾ ਪੜ੍ਹਿਆ ਲਿਖਿਆ ਕੰਧ 'ਤੇ ਲਿਖਿਆ ਪੜ੍ਹ ਲਵੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਹੋਰ ਤਿੱਖੇ ਤੇਜ਼ ਹੋਣਗੇ। ਇਹ ਚੇਤਾਵਨੀ ਸਾਡੀ ਸਰਕਾਰ ਨੂੰ। ਧੰਨਵਾਦ।